और रजिस्ट्रेशन के बाद जो जो महिलाएं रजिस्ट्रेशन करेंगी उनके अकाउंट में हजार हजार रुपए आने शुरू हो जाएंगे। अठारह हजार रुपये महीना इनको सम्मान राशि दी जाएगी हमारी सरकार बनने पर, हमारी सरकार बनने पर।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਅੱਜ ਦੀ ਵੀਡੀਓ ਦਾ ਵਿਸ਼ਾ ਰੋਚਕ ਅਤੇ ਐਜੂਕੇਸ਼ਨ ਪਰਪਸ ਦੇ ਹਿਸਾਬ ਨਾਲ ਧਿਆਨ ਖਿੱਚਣ ਵਾਲਾ ਹੈ। ਰਾਜਨੀਤੀ ਅੱਜ ਇੱਕ ਤਮਾਸ਼ਾ ਬਣ ਕੇ ਰਹਿ ਚੁੱਕੀ ਹੈ। ਸਿਆਸਤ ਮਤਲਬ ਲੋਕਾਂ ਨੂੰ ਮੀਡੀਆ ਰਾਹੀਂ ਮੂਰਖ ਬਣਾਉਣਾ, ਅਧੂਰੇ ਝੂਠੇ ਅੰਕੜੇ ਪੇਸ਼ ਕਰਕੇ ਡਿਵਾਈਡ ਐਂਡ ਰੂਲ ਦੇ ਨਾਲ ਨਾਲ ਫ੍ਰੀ ਬੀਜ਼ ਪੋਲਿਟਿਕਸ ਦੇ ਸਿਰ 'ਤੇ ਆਪਣੀ ਪੋਲਿਟਿਕਸ ਕਰਨੀ। ਅੱਜ ਦਿੱਲੀ ਵਿੱਚ ਇਲੈਕਸ਼ਨ ਡੇਟ ਡਿਕਲੇਅਰ ਹੋਣ ਤੋਂ ਬਾਅਦ ਜੋ ਕੁਝ ਹੋ ਰਿਹਾ ਹੈ, ਅੱਜ ਉਸ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਕੁਝ ਜ਼ਮੀਨੀ ਸੱਚਾਈ ਉਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਵਾਅਦਿਆਂ ਦਾ ਸੱਚ ਕੀ ਹੈ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਚੋਣਾਂ ਲੋਕਤੰਤਰ ਵਿੱਚ ਹੱਕ ਦਿੰਦੀਆਂ ਹਨ ਆਮ ਲੋਕਾਂ ਨੂੰ ਨੁਮਾਇੰਦੇ ਚੁਣਨ ਦਾ। ਆਪਣੇ ਰਿਪਰੈਜ਼ੈਂਟੇਟਿਵ ਚੁਣ ਕੇ ਲੋਕ ਅਸੈਂਬਲੀ ਵਿੱਚ ਭੇਜਦੇ ਹਨ ਤਾਂ ਜੋ ਕਿ ਉਹ ਉਹਨਾਂ ਦੇ ਹਿੱਤ ਵਿੱਚ, ਸਮਾਜ ਦੇ ਹਿੱਤ ਵਿੱਚ, ਦੇਸ਼ ਦੇ ਹਿੱਤ ਵਿੱਚ ਕੰਮ ਕਰਨ। ਪਰ ਅੱਜ ਕੱਲ੍ਹ ਹੋ ਕੀ ਰਿਹਾ ਹੈ? ਦੇਸ਼, ਸਟੇਟ ਜਾਵੇ ਢੱਠੇ ਖੂਹ ਵਿੱਚ, ਬਸ ਸਾਨੂੰ ਸੱਤਾ ਚਾਹੀਦੀ ਹੈ। ਸ਼ੋਰਟ ਟਰਮ ਦੀ ਰਾਜਨੀਤੀ, ਬਸ ਕਿਸੇ ਵੀ ਤਰ੍ਹਾਂ ਕੋਈ ਵੀ ਝੂਠਾ ਵਾਅਦਾ ਕਰਕੇ ਬਸ ਸੱਤਾ ਮਿਲ ਜਾਵੇ, ਸਾਡੀ ਸਰਕਾਰ ਬਣ ਜਾਵੇ। ਇਸੇ ਲਈ ਕੀਤੇ ਜਾਂਦੇ ਹਨ ਝੂਠੇ ਚੋਣ ਵਾਅਦੇ। ਸਟੇਟ ਦੀ ਇਕੋਨਮੀ ਭਾਵੇਂ ਬਰਬਾਦ ਹੋ ਜਾਵੇ, ਇਨਡਾਇਰੈਕਟ ਟੈਕਸ ਭਾਵੇਂ ਉਹ ਲੋਕਾਂ ਦੇ ਲੱਕ ਤੋੜ ਦੇਣ, ਪਰ ਪਰ ਜੋ ਮੁਫਤ ਦਾ ਮਿਲ ਰਿਹਾ ਹੈ, ਜੋ ਮੁਫਤ ਸਾਹਮਣੇ ਦਿਸਦਾ ਹੈ, ਉਸ ਦੇ ਚੱਕਰ ਵਿੱਚ ਆਮ ਲੋਕ ਜੋ ਮਹਿੰਗਾਈ ਤੋਂ ਅਤੇ ਆਰਥਿਕ ਤੰਗਹਾਲੀ ਤੋਂ ਸਤਾਏ ਹੋਏ ਹੁੰਦੇ ਹਨ, ਉਹ ਚੋਣਾਂ ਵੇਲੇ ਵੋਟ ਵੀ ਕਰਦੇ ਹਨ ਤਾਂ ਸਿਰਫ ਮੁਫਤਖੋਰੀ ਨੂੰ ਦੇਖਦੇ ਹੋਏ, ਫ੍ਰੀ ਬੀਜ਼ ਪੋਲਿਟਿਕਸ ਤੋਂ ਪ੍ਰਭਾਵਿਤ ਹੋ ਕੇ। ਅੱਜ ਕੱਲ੍ਹ ਦੋਸਤੋ, ਇਹ ਸਭ ਕੁਝ ਹੋ ਰਿਹਾ ਹੈ ਦਿੱਲੀ ਵਿੱਚ, ਜਿੱਥੇ ਦਿੱਲੀ ਵਿਧਾਨ ਸਭਾ ਚੋਣਾਂ ਦਾ ਐਲਾਨ ਹੋ ਗਿਆ ਹੈ। ਦਿੱਲੀ ਵਿੱਚ ਚੋਣਾਂ ਪੰਜ ਫਰਵਰੀ ਨੂੰ ਹੋਣਗੀਆਂ ਤੇ ਅੱਠ ਫਰਵਰੀ ਨੂੰ ਚੋਣ ਨਤੀਜੇ ਵੀ ਆ ਜਾਣਗੇ। ਦਿੱਲੀ ਵਿੱਚ ਪਿਛਲੀਆਂ ਦੋ ਟਰਮਜ਼, ਦੋ ਟਰਮਜ਼ ਹੀ ਕਹਿਣਾ ਠੀਕ ਹੈ, ਤਿੰਨ ਟਰਮਜ਼ ਨਹੀਂ, ਆਮ ਆਦਮੀ ਪਾਰਟੀ ਹੀ ਸੱਤਾ ਦੇ ਉੱਪਰ ਕਾਬਜ਼ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਉਹ ਲਗਾਤਾਰ ਦਿੱਲੀ ਦੇ ਮੁੱਖ ਮੰਤਰੀ ਰਹੇ ਹਨ। ਇਹਨਾਂ ਚੋਣਾਂ ਵਿੱਚ ਉਹਨਾਂ ਦੀ ਇਸ ਵਾਰ ਕ੍ਰੈਡੀਬਿਲਟੀ, ਉਹਨਾਂ ਨੇ ਕੀ ਕੀਤਾ ਹੈ, ਉਸ ਦਾ ਸੱਚ ਥੋੜ੍ਹਾ ਬਹੁਤ ਲੋਕਾਂ ਦੇ ਸਾਹਮਣੇ ਚੋਣ ਨਤੀਜਿਆਂ ਤੋਂ ਬਾਅਦ ਆ ਹੀ ਜਾਵੇਗਾ।
ਥੋੜ੍ਹਾ ਬਹੁਤ ਇਸ ਕਰਕੇ ਦੋਸਤੋ, ਕਿਉਂਕਿ ਦਿੱਲੀ ਵਿੱਚ VOTING B J P versus Aam Aadmi Party ਹੋ ਜਾਂਦੀ ਹੈ। ਕਾਂਗਰਸ ਇਹਨਾਂ ਚੋਣਾਂ ਵਿੱਚੋਂ ਲਗਭਗ ਫਰੇਮ ਦੇ ਵਿੱਚੋਂ ਬਾਹਰ ਹੀ ਰਹਿੰਦੀ ਹੈ। ਦੋਸਤੋ, ਮੁਸਲਿਮ ਵੋਟਰ ਅਤੇ ਈਸਾਈ ਵੋਟਰ ਦਿੱਲੀ ਵਿੱਚ ਇਹ ਪੈਂਤੀ ਤੋਂ ਚਾਲੀ ਪਰਸੈਂਟ ਤੱਕ ਬਣ ਜਾਂਦਾ ਹੈ ਜੇ ਇਹਨਾਂ ਨੂੰ ਮਿਲਾ ਲਈਏ। ਇਹਨਾਂ ਵਿੱਚ ਕਮਿਊਨਿਸਟ ਅਤੇ ਸ਼ਡਿਊਲ ਕਾਸਟ ਅਤੇ ਕੁਝ ਕਾਂਗਰਸ ਦੇ ਫਲੋਟਿੰਗ ਵੋਟਰ ਜੇ ਮਿਲਾ ਦਈਏ ਤਾਂ ਉਹ ਅੰਕੜਾ ਲਗਭਗ ਪੰਜਾਹ ਪਰਸੈਂਟ ਦੇ ਕਰੀਬ ਛੂਹਣ ਲੱਗ ਪੈਂਦਾ ਹੈ। ਦੋਸਤੋ, ਜੇ ਦਿੱਲੀ ਵਿੱਚ ਕਾਂਗਰਸ ਪਾਰਟੀ ਥੋੜ੍ਹੀ ਮਜ਼ਬੂਤੀ ਨਾਲ ਚੋਣਾਂ ਲੜਦੀ ਹੈ, ਮਤਲਬ ਉਹ ਆਪਣੀ ਰਾਜਨੀਤਿਕ ਜ਼ਮੀਨ ਆਮ ਆਦਮੀ ਪਾਰਟੀ ਤੋਂ ਵਾਪਸ ਲੈਂਦੀ ਹੈ, ਤਾਂ ਬੀਜੇਪੀ ਦਾ ਇਸ ਵਾਰ ਕੁਝ ਚਾਂਸ ਬਣ ਸਕਦਾ ਹੈ। ਨਹੀਂ ਤਾਂ ਹਾਲੇ ਵੀ ਪਲੜਾ ਆਮ ਆਦਮੀ ਪਾਰਟੀ ਦਾ ਹੀ ਭਾਰੀ ਲੱਗਦਾ ਹੈ ਦਿੱਲੀ ਚੋਣਾਂ ਵਿੱਚ। ਦਿੱਲੀ ਵਿੱਚ ਆਮ ਆਦਮੀ ਪਾਰਟੀ ਨੇ ਇਸ ਵੇਲੇ ਇੱਕ ਨਹੀਂ, ਦੋ ਦੋ ਨਵੇਂ ਚੁਣਾਵੀ ਵਾਅਦੇ ਕੀਤੇ ਹਨ, ਜੋ ਚੋਣ ਵਿੱਚ ਵੋਟਾਂ ਨੂੰ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਕਰਨਗੇ। ਪਰ ਉਸ ਤੋਂ ਪਹਿਲਾਂ, ਇਹਨਾਂ ਚੋਣ ਵਾਅਦਿਆਂ ਦੀ ਸੱਚਾਈ ਬਾਰੇ ਜਾਣਨ ਤੋਂ ਪਹਿਲਾਂ ਕੁਝ ਸੱਚਾਈ ਦਿੱਲੀ ਦੇ ਬਜਟ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਦੇ ਹਾਂ ਆਪਾਂ, ਤਾਂ ਹੀ ਇਹਨਾਂ ਵਾਅਦਿਆਂ ਦਾ ਸੱਚ ਆਪਾਂ ਨੂੰ ਸਮਝ ਆਵੇਗਾ। ਚਲੋ ਦੋਸਤੋ, ਅੰਕੜਿਆਂ ਦੇ ਆਧਾਰ ਤੇ ਹੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਦੋਸਤੋ, ਦਿੱਲੀ ਦਾ ਦੋ ਹਜ਼ਾਰ ਚੌਵੀ ਪੱਚੀ ਦਾ ਬਜਟ ਸੀ ਲਗਭਗ ਬਾਹਠ ਹਜ਼ਾਰ ਕਰੋੜ ਰੁਪਏ ਦਾ। ਦਿੱਲੀ ਦੀ ਰੈਵਨਿਊ ਜਨਰੇਸ਼ਨ, ਮਤਲਬ ਦਿੱਲੀ ਦੀ ਸਰਕਾਰ ਨੂੰ ਵੱਖ-ਵੱਖ ਸਰੋਤਾਂ ਤੋਂ ਜੋ ਆਮਦਨ ਹੁੰਦੀ ਸੀ, ਉਹ ਸੀ ਲਗਭਗ ਬਾਹਠ ਹਜ਼ਾਰ ਕਰੋੜ ਰੁਪਏ। ਦੋਸਤੋ, ਇਹ ਹੈ ਕੁੱਲ ਉਹਨਾਂ ਦਾ ਰੈਵਨਿਊ। ਭਾਵੇਂ ਸਰਕਾਰ ਬਹੱਤਰ ਤੋਂ ਪਝੱਤਰ ਹਜ਼ਾਰ ਕਰੋੜ ਦਾ ਦਾਅਵਾ ਕਰਦੀ ਹੈ ਆਪਣੇ ਅੰਕੜਿਆਂ ਵਿੱਚ, ਪਰ ਦੋਸਤੋ, ਉਹ ਹੁੰਦਾ ਹੈ ਸੰਭਾਵਿਤ ਆਮਦਨ। ਅਸਲ ਵਿੱਚ ਜੇ ਦਿੱਲੀ ਦੀ ਕੁੱਲ ਆਮਦਨ ਕਹੀ ਜਾਵੇ, ਜੋ ਉਹਨਾਂ ਦੀ ਠੋਸ ਆਮਦਨ ਹੁੰਦੀ ਸੀ, ਉਹ ਹੈ ਬਾਹਠ ਹਜ਼ਾਰ ਕਰੋੜ ਰੁਪਏ। ਚਲੋ ਦੋਸਤੋ, ਇਹ ਤਾਂ ਪਤਾ ਲੱਗ ਗਿਆ ਕਿ ਦੋ ਹਜ਼ਾਰ ਚੌਵੀ ਪੱਚੀ ਵਿੱਚ ਦਿੱਲੀ ਸਰਕਾਰ ਦੀ ਆਮਦਨ ਸੀ ਲਗਭਗ ਬਾਹਠ ਹਜ਼ਾਰ ਕਰੋੜ ਰੁਪਏ। ਪਰ ਚਲੋ ਹੁਣ ਉਸਦੇ ਵਾਅਦਿਆਂ ਦੀ ਗੱਲ ਕਰਦੇ ਹਾਂ। ਵਾਅਦਿਆਂ ਬਾਰੇ ਜਾਣਨ ਤੋਂ ਪਹਿਲਾਂ ਉਸਦੇ ਖਰਚਿਆਂ ਬਾਰੇ ਵੀ ਗੱਲ ਕਰ ਲੈਂਦੇ ਹਾਂ। ਇਸ ਸਰਕਾਰ ਦੇ ਇਸ ਸਾਲ ਕੀ ਖਰਚੇ ਸਨ? ਦੋਸਤੋ, ਸਭ ਤੋਂ ਪਹਿਲਾਂ ਵੱਡਾ ਖਰਚਾ ਤਨਖਾਹਾਂ ਉੱਪਰ। ਤਨਖਾਹਾਂ ਦੇ ਉੱਪਰ ਦਿੱਲੀ ਸਰਕਾਰ ਗਿਆਰਾਂ ਹਜ਼ਾਰ ਕਰੋੜ ਰੁਪਏ ਦੇ ਲਗਭਗ ਖਰਚ ਕਰਦੀ ਹੈ। ਇਸ ਤੋਂ ਬਾਅਦ ਦੋਸਤੋ ਪੈਨਸ਼ਨ, ਪੈਨਸ਼ਨ ਉੱਪਰ ਵੀ ਇਕੱਤੀ ਸੌ ਕਰੋੜ ਰੁਪਏ ਦੇ ਕਰੀਬ ਦਿੱਲੀ ਸਰਕਾਰ ਖਰਚ ਕਰਦੀ ਰਹੀ ਹੈ। ਇਸ ਤੋਂ ਬਾਅਦ ਦੋਸਤੋ ਗੱਲ ਕਰਦੇ ਹਾਂ ਜੋ ਦਿੱਲੀ ਸਰਕਾਰ ਦਾ ਪ੍ਰਚਾਰ ਪ੍ਰਸਾਰ ਵਿੱਚ ਸਭ ਤੋਂ ਵੱਧ ਜ਼ੋਰ ਹੁੰਦਾ ਹੈ ਫ੍ਰੀ ਐਜੂਕੇਸ਼ਨ, ਉਸ ਉੱਪਰ ਦਿੱਲੀ ਸਰਕਾਰ ਸੋਲਾਂ ਹਜ਼ਾਰ ਕਰੋੜ ਰੁਪਏ ਦੇ ਲਗਭਗ ਖਰਚ ਕਰਦੀ ਹੈ। ਇਸ ਤੋਂ ਬਾਅਦ ਦੋਸਤੋ ਹੈਲਥ ਕੇਅਰ, ਜਿਸ ਦੇ ਨਾਂ 'ਤੇ ਤਕਰੀਬਨ ਬਹੁਤ ਜ਼ਿਆਦਾ ਐਡਵਰਟਾਈਜ਼ਮੈਂਟ ਮੀਡੀਆ ਵਿੱਚ ਚਲਾਈਆਂ ਜਾਂਦੀਆਂ ਹਨ, ਜਿਨ੍ਹਾਂ ਵਿੱਚ ਮੁਹੱਲਾ ਕਲੀਨਿਕ ਆਦਿ ਬਣੇ ਹੋਏ ਹਨ, ਉਸ ਦਾ ਖਰਚ ਹੈ ਲਗਭਗ ਨੌ ਹਜ਼ਾਰ ਕਰੋੜ ਰੁਪਏ। ਉਸ ਤੋਂ ਬਾਅਦ ਦੋਸਤੋ ਫ੍ਰੀ ਬੱਸ ਸਰਵਿਸ, ਉਸ ਦਾ ਖਰਚਾ ਲਗਭਗ ਦਸ ਹਜ਼ਾਰ ਕਰੋੜ ਰੁਪਏ ਸਾਲਾਨਾ ਬਣਦਾ ਹੈ। ਇਸ ਤੋਂ ਇਲਾਵਾ ਇੱਕ ਹੋਰ ਮਹੱਤਵਪੂਰਨ ਖਰਚ ਹੁੰਦਾ ਹੈ ਸਰਕਾਰ ਦਾ ਸੋਸ਼ਲ ਵੈਲਫੇਅਰ ਦਾ, ਜਿਸ ਵਿੱਚ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਲਈ ਵੱਖ-ਵੱਖ ਸਕੀਮਾਂ ਰਾਹੀਂ ਜੋ ਪੈਸੇ ਦਿੱਤੇ ਜਾਂਦੇ ਹਨ, ਉਸ ਦਾ ਖਰਚ ਹੈ ਦਿੱਲੀ ਸਰਕਾਰ ਦਾ ਲਗਭਗ ਪੈਂਹਠ ਸੌ ਕਰੋੜ ਰੁਪਏ। ਇਸ ਤਰ੍ਹਾਂ ਦੋਸਤੋ ਇੱਕ ਹੋਰ ਖਰਚ ਹੁੰਦਾ ਹੈ ਅਰਬਨ ਡਿਵੈਲਪਮੈਂਟ ਦਾ, ਉਸ ਦਾ ਵੀ ਖਰਚ ਹੈ ਲਗਭਗ ਤਰਤਾਲੀ ਸੌ ਕਰੋੜ ਰੁਪਏ। ਦੋਸਤੋ ਇਸ ਤੋਂ ਇਲਾਵਾ ਵਾਟਰ ਸਪਲਾਈ, ਇਸ ਤੋਂ ਇਲਾਵਾ ਦੋਸਤੋ ਵਾਟਰ ਸਪਲਾਈ, ਉਸ ਲਈ ਵੀ ਸਰਕਾਰ ਨੇ ਲਗਭਗ ਪੈਂਤੀ ਸੌ ਕਰੋੜ ਰੁਪਏ ਰੱਖੇ ਹੋਏ ਹਨ। ਇਸ ਤੋਂ ਇਲਾਵਾ ਦੋਸਤੋ ਇੱਕ ਹੋਰ ਦਿੱਲੀ ਦੇ ਵਿੱਚ ਮਹੱਤਵਪੂਰਨ ਖਰਚਾ ਹੈ ਫ੍ਰੀ ਬਿਜਲੀ ਦਾ, ਜੋ ਲਗਭਗ ਸਰਕਾਰ ਨੂੰ ਪੈਂਦਾ ਹੈ ਪੈਂਤੀ ਸੌ ਕਰੋੜ ਰੁਪਏ ਦਾ। ਇਸ ਤੋਂ ਇਲਾਵਾ ਦੋਸਤੋ ਸਰਕਾਰ ਰੂਰਲ ਡਿਵੈਲਪਮੈਂਟ ਨਾਂ 'ਤੇ ਵੀ ਇੱਕ ਹਜ਼ਾਰ ਕਰੋੜ ਰੁਪਏ ਦਾ ਖਰਚ ਕਰਦੀ ਹੈ ਅਤੇ ਇਰੀਗੇਸ਼ਨ ਦੇ ਨਾਂ 'ਤੇ ਵੀ ਤਿੰਨ ਸੌ ਕਰੋੜ ਰੁਪਏ ਦਾ ਖਰਚ ਰੱਖਿਆ ਹੁੰਦਾ ਹੈ ਬਜਟ ਵਿੱਚ। ਇੰਜ ਦੋਸਤੋ ਜੇ ਆਪਾਂ ਇਹਨਾਂ ਖਰਚਾਂ ਦਾ ਕੁੱਲ ਅੰਦਾਜ਼ਾ ਲਾਈਏ ਤਾਂ ਇਹ ਖਰਚ ਲਗਭਗ ਬਣਦੇ ਹਨ ਅਠਾਹਠ ਹਜ਼ਾਰ ਕਰੋੜ ਰੁਪਏ।
ਤਾਂ ਦੋਸਤੋ, ਇਹ ਹੈ ਇਸ ਦਾ ਸੱਚ, ਦਿੱਲੀ ਦੇ ਬਜਟ ਦਾ ਸੱਚ। ਦੋਸਤੋ, ਆਮਦਨ ਹੈ ਬਾਹਠ ਹਜ਼ਾਰ ਕਰੋੜ ਰੁਪਏ ਅਤੇ ਖਰਚਾ ਹੈ ਅਠਾਹਠ ਹਜ਼ਾਰ ਕਰੋੜ ਰੁਪਏ। ਤੁਸੀਂ ਹੁਣ ਆਪ ਅੰਦਾਜ਼ਾ ਲਾਓ, ਸਰਕਾਰ ਕੀ ਘਾਟੇ ਦਾ ਬਜਟ ਨਹੀਂ ਪੇਸ਼ ਕਰਦੀ? ਪਰ ਅਖਬਾਰਾਂ, ਟੀਵੀਆਂ ਆਦਿਆਂ ਵਿੱਚ ਆਮ ਆਦਮੀ ਪਾਰਟੀ ਦੇ ਨੇਤਾ ਇਹ ਦਾਅਵਾ ਕਰਦੇ ਤੁਸੀਂ ਸੁਣੇ ਹੋਣੇ ਕਿ ਸਾਡਾ ਤਾਂ ਬਜਟ ਸਰਪਲੱਸ ਹੁੰਦਾ ਹੈ, ਮਤਲਬ ਕੋਈ ਘਾਟਾ ਹੀ ਨਹੀਂ, ਜਦੋਂ ਕਿ ਆਮਦਨ ਬਾਹਠ ਹਜ਼ਾਰ ਕਰੋੜ ਰੁਪਏ ਹੈ ਅਤੇ ਖਰਚ ਲਗਭਗ ਅਠਾਹਠ ਹਜ਼ਾਰ ਕਰੋੜ ਰੁਪਏ ਦੇ ਲਗਭਗ। ਸਿੱਧਾ ਸਿੱਧਾ ਕਹੀਏ ਤਾਂ ਲਗਭਗ ਸਰਕਾਰ ਨੂੰ ਛੇ ਹਜ਼ਾਰ ਕਰੋੜ ਰੁਪਏ ਦਾ ਘਾਟਾ ਪੈਂਦਾ ਹੈ। ਇੰਜ ਇਹ ਘਾਟੇ ਵਾਲਾ ਬਜਟ ਹੁੰਦਾ ਹੈ। ਪਰ ਇਸ ਨੂੰ ਪਰ ਇਸ ਨੂੰ ਜੀ ਹਾਂ, ਇਸ ਨੂੰ ਕਵਰ ਕਰਨ ਲਈ, ਇਸ ਨੂੰ ਲੁਕਾਉਣ ਲਈ ਕਈ ਸਕੀਮਾਂ ਘੜੀਆਂ ਜਾਂਦੀਆਂ ਹਨ ਸਰਕਾਰਾਂ ਵੱਲੋਂ। ਦੋਸਤੋ, ਇਹ ਕਿਵੇਂ ਅੰਕੜਿਆਂ ਦੇ ਖੇਡ ਨਾਲ ਇੰਜ ਕਰਦੇ ਹਨ, ਅੱਜ ਉਸ ਨੂੰ ਸਮਝਦੇ ਹਾਂ। ਦਿੱਲੀ ਵਿੱਚ ਦੋਸਤੋ ਕੈਪੀਟਲ ਆਊਟਲੇ, ਜਿਸ ਵਿੱਚ ਦਿੱਲੀ ਦੀ ਇੰਪੋਰਟੈਂਟ ਇਨਫਰਾਸਟ੍ਰਕਚਰ, ਉਸ ਦੇ ਡਿਵੈਲਪਮੈਂਟ ਅਤੇ ਬਾਕੀ ਹੋਰ ਕਈ ਚੀਜ਼ਾਂ ਨੂੰ ਮੇਨਟੇਨੈਂਸ ਕਰਨ ਦਾ ਖਰਚ ਹੁੰਦਾ ਹੈ, ਉਸ ਵਿੱਚ ਦਿੱਲੀ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਇਸ ਸਾਲ ਲਗਭਗ ਉਨੱਤੀ ਪਰਸੈਂਟ, ਜੀ ਹਾਂ, ਉਨੱਤੀ ਪਰਸੈਂਟ ਕਟੌਤੀ ਕਰ ਦਿੱਤੀ। ਦੋਸਤੋ, ਇਹਨਾਂ ਨੇ ਕੀਤਾ ਕਿ ਦਿੱਲੀ ਵਿੱਚ ਇਹਨਾਂ ਨੇ ਟਰਾਂਸਪੋਰਟ ਦੇ ਜੋ ਖਰਚ ਕਰਨੇ ਸਨ, ਉਹਨਾਂ ਵਿੱਚੋਂ ਪੱਚੀ ਸੌ ਕਰੋੜ ਰੁਪਏ ਘਟਾ ਦਿੱਤੇ। ਇੰਜ ਹੀ ਐਜੂਕੇਸ਼ਨ ਦੇ ਵਿੱਚੋਂ ਵੀ ਪੰਜ ਸੌ ਪੰਜਾਹ ਕਰੋੜ ਰੁਪਏ ਘਟਾ ਦਿੱਤੇ ਅਤੇ ਹੈਲਥ ਕੇਅਰ ਵਿੱਚੋਂ ਵੀ ਇਹਨਾਂ ਨੇ ਲਗਭਗ ਚਾਰ ਸੌ ਕਰੋੜ ਉਹ ਘਟਾ ਦਿੱਤੇ। ਭਾਵੇਂ ਇਹਨਾਂ ਨੇ ਬਜਟ ਵਿੱਚ ਲਿਖਿਆ ਸੀ ਕਿ ਇਹ ਖਰਚਾ ਅਸੀਂ ਕਰਾਂਗੇ, ਪਰ ਇਹਨਾਂ ਨੇ ਕੀਤਾ ਨਹੀਂ। ਲੋਕ ਬਰੀਕੀ ਥੋੜ੍ਹੀ ਘੱਟ ਸਮਝਦੇ ਹਨ। ਜੋ ਅੱਧੇ ਅਧੂਰੇ ਅੰਕੜੇ ਸਰਕਾਰ ਪੇਸ਼ ਕਰਦੀ ਹੈ, ਉਸ ਦੇ ਸਿਰ 'ਤੇ ਹੀ ਸਰਕਾਰ ਆਪਣੀ ਬੱਲੇ ਬੱਲੇ ਕਰਵਾ ਲੈਂਦੀ ਹੈ। ਸਭ ਤੋਂ ਪਹਿਲਾਂ ਦੋਸਤੋ, ਦਿੱਲੀ ਦੀਆਂ ਮਹਿਲਾਵਾਂ ਨੂੰ ਪੰਦਰਾਂ ਸੌ ਰੁਪਏ ਨਹੀਂ, ਹੁਣ ਇੱਕੀ ਸੌ ਰੁਪਏ ਹਰ ਮਹੀਨੇ ਦੇਣ ਦਾ ਸਰਕਾਰ ਨੇ ਵਾਅਦਾ ਕੀਤਾ ਹੈ, ਜੇ ਉਹਨਾਂ ਦੀ ਸਰਕਾਰ ਬਣਦੀ ਹੈ। ਇਸ ਲਈ ਉਹਨਾਂ ਨੇ ਬਕਾਇਦਾ ਦੋਸਤੋ ਹੁਣ ਦਿੱਲੀ ਵਿੱਚ ਫਾਰਮ ਤੱਕ ਵੀ ਭਰਵਾਏ ਹਨ। ਪਰ ਦੋਸਤੋ, ਸਭ ਤੋਂ ਪਹਿਲਾਂ ਇਸ ਵਾਅਦੇ ਦੀ ਹੀ ਗੱਲ ਕਰ ਲੈਂਦੇ ਹਾਂ। ਪੰਜਾਬ ਵਿੱਚ ਦੋਸਤੋ ਇਹਨਾਂ ਨੇ ਵਾਅਦਾ ਕੀਤਾ ਸੀ ਇੱਕ ਹਜ਼ਾਰ ਰੁਪਏ ਮਹੀਨੇ ਦੇਣ ਦਾ। ਪੌਣੇ ਤਿੰਨ ਸਾਲ ਹੋ ਗਏ ਦੋਸਤੋ, ਹਾਲੇ ਤੱਕ ਇਹਨਾਂ ਨੇ ਉਹ ਵਾਅਦਾ ਆਪਣਾ ਪੂਰਾ ਹੀ ਨਹੀਂ ਕੀਤਾ। ਇਸ ਤੋਂ ਇਲਾਵਾ ਦਿੱਲੀ ਵਿੱਚ ਦੂਸਰਾ ਗੇਮ ਚੇਂਜਿੰਗ ਵਾਅਦਾ ਆਮ ਆਦਮੀ ਪਾਰਟੀ ਨੇ ਇਹ ਕੀਤਾ ਹੈ ਕਿ ਜੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਦਿੱਲੀ ਵਿੱਚ ਸਮੂਹ ਗ੍ਰੰਥੀ ਸਿੰਘਾਂ ਨੂੰ, ਜੋ ਵੱਖ-ਵੱਖ ਗੁਰਦੁਆਰਿਆਂ ਵਿੱਚ ਜਾਂ ਹੋਰ ਛੋਟੇ-ਮੋਟੇ ਗੁਰਦੁਆਰੇ ਜੋ ਸਿੰਘ ਸਭਾਵਾਂ ਆਦਿ ਦੇ ਬਣੇ ਹੁੰਦੇ ਹਨ, ਉੱਥੇ ਸੇਵਾਵਾਂ ਨਿਭਾਉਂਦੇ ਹਨ, ਉਹਨਾਂ ਨੂੰ ਹਰ ਮਹੀਨੇ ਅਠਾਰਾਂ ਹਜ਼ਾਰ ਰੁਪਏ ਮਿਲਣਗੇ। ਜੀ ਹਾਂ, ਹਰ ਮਹੀਨੇ ਅਠਾਰਾਂ ਹਜ਼ਾਰ ਰੁਪਏ ਸਰਕਾਰ ਦੇਵੇਗੀ। ਜਿਵੇਂ ਦਿੱਲੀ ਵਿੱਚ ਮਸਜਿਦਾਂ ਦੇ ਇਮਾਮਾਂ ਨੂੰ ਹਰ ਮਹੀਨੇ ਸਰਕਾਰ ਤਨਖਾਹ ਦਿੰਦੀ ਹੈ, ਉਵੇਂ ਹੀ ਹੁਣ ਸਿੱਖ ਗ੍ਰੰਥੀਆਂ ਨੂੰ ਵੀ ਹਰ ਮਹੀਨੇ ਅਠਾਰਾਂ ਹਜ਼ਾਰ ਰੁਪਏ, ਜੀ ਹਾਂ, ਹਰ ਮਹੀਨੇ ਅਠਾਰਾਂ ਹਜ਼ਾਰ ਰੁਪਏ ਮਿਲਣਗੇ ਦਿੱਲੀ ਸਰਕਾਰ ਵੱਲੋਂ। ਘਬਰਾਓ ਨਾ ਦੋਸਤੋ, ਹਿੰਦੂ ਪੁਜਾਰੀਆਂ ਨੂੰ ਵੀ ਉਹਨਾਂ ਨੇ ਇਹ ਗਰੰਟੀ ਦਿੱਤੀ ਹੈ ਕਿ ਉਹਨਾਂ ਦੀ ਸਰਕਾਰ ਬਣਦੇ ਹੀ ਹਿੰਦੂ ਪੁਜਾਰੀਆਂ ਨੂੰ ਵੀ ਹਰ ਮਹੀਨੇ ਅਠਾਰਾਂ ਹਜ਼ਾਰ ਰੁਪਏ ਦਿੱਲੀ ਸਰਕਾਰ ਵੱਲੋਂ ਦਿੱਤੇ ਜਾਣਗੇ। ਪਹਿਲਾਂ ਦੀ ਕਮਾਈ ਨਾਲ ਤਾਂ ਚਲੋ ਘਰ ਦਾ ਦਾਲ ਫੁਲਕਾ ਥੋੜ੍ਹਾ ਬਹੁਤਾ ਚੱਲੀ ਜਾਂਦਾ ਸੀ, ਪਰ ਹੁਣ ਜੋ ਅਠਾਰਾਂ ਹਜ਼ਾਰ ਰੁਪਏ ਪਰ ਮੰਥ ਦਿੱਲੀ ਸਰਕਾਰ ਵੱਲੋਂ ਮਿਲੇਗਾ, ਉਸ ਨਾਲ ਤਾਂ ਤਕਰੀਬਨ ਅੱਡ ਹੀ ਫੀਲਿੰਗ ਆਵੇਗੀ ਉਹਨਾਂ ਦੇ ਵਿੱਚ। ਹੁਣ ਤਾਂ ਉਹ ਆਪਣੇ ਆਪ ਨੂੰ ਥੋੜ੍ਹਾ ਬਹੁਤਾ ਵੀ ਆਈ ਪੀ ਸਮਝਣ ਹੀ ਲੱਗ ਪੈਣਗੇ। ਅਠਾਰਾਂ ਹਜ਼ਾਰ ਰੁਪਏ ਹਰ ਮਹੀਨੇ, ਮਤਲਬ ਸਰਕਾਰ ਵੱਲੋਂ ਇੱਕ ਸਾਲ ਦਾ ਪੈਕੇਜ ਲਗਭਗ ਦੋ ਲੱਖ ਸੋਲਾਂ ਹਜ਼ਾਰ ਰੁਪਏ, ਦੋ ਲੱਖ ਸਾਲਾਨਾ ਤੋਂ ਵੱਧ ਦਾ ਪੈਕੇਜ। ਹੁਣ ਤਾਂ ਉਹਨਾਂ ਦੇ ਦਿਨ ਬਦਲ ਜਾਣਗੇ ਦੋਸਤੋ। ਵਿਚੋਲਾ ਵੀ ਰਿਸ਼ਤਾ ਕਰਾਉਣ ਲੱਗੇ ਕਿਹਾ ਕਰੂ, ਮੁੰਡਾ ਤਾਂ ਗ੍ਰੰਥੀ ਲੱਗਿਆ ਹੈ, ਮੁੰਡਾ ਤਾਂ ਪੁਜਾਰੀ ਹੈ, ਮਤਲਬ ਘੱਟੋ ਘੱਟ ਮਤਲਬ ਘੱਟੋ ਘੱਟ ਅਠਾਰਾਂ ਹਜ਼ਾਰ ਰੁਪਏ ਹਰ ਮਹੀਨੇ ਤਨਖਾਹ ਪਾਉਂਦਾ ਹੈ ਮੁੰਡਾ, ਉਸ ਦੀ ਯੋਗਤਾ ਰੱਖਦਾ ਹੈ ਪੁਜਾਰੀ ਜਾਂ ਗ੍ਰੰਥੀ ਸਿੰਘ।
ਪਰ ਪਰ ਦੋਸਤੋ, ਕੀ ਇੰਜ ਹੋਵੇਗਾ? ਕੀ ਇਹ ਚੁਣਾਵੀ ਵਾਅਦੇ ਵਫਾ ਹੋਣਗੇ?
बेहद महत्वपूर्ण घोषणा करने जा रहा हूं। आज जो योजना का मैं ऐलान करने जा रहा हूं, इस योजना का नाम है पुजारी ग्रंथी समा सम्मान योजना। इस योजना के तहत मंदिरों में भगवान की पूजा करने वाले लोगों की लोगों को पूजा करवाने वाले पुजारियों को और गुरुद्वारे में ग्रंथियों को हर महीने सम्मान राशि देने का प्रावधान है। इसे मैं वेतन या तनख्वाह नहीं कहूँगा, एक तरह से इनका सम्मान करने के लिए इसकी घोषणा कर रहे हैं कि लगभग अठारह हजार रुपये महीना इनको सम्मान राशि दी जाएगी। की घोषणा कर रहे हैं कि लगभग अठारह हजार रुपये महीना इनको सम्मान राशि दी जाएगी हमारी सरकार बनने पर, हमारी सरकार बनने पर।
ਦੋਸਤੋ, ਇੱਕ ਵਾਰੀ ਫੇਰ ਥੋੜ੍ਹਾ ਸੱਚਾਈ ਵੱਲ ਆਉਂਦੇ ਹਾਂ। ਇਹਨਾਂ ਦੇ ਸਿਰਫ ਪਹਿਲੇ ਵਾਅਦੇ ਦਾ ਹੀ ਸੱਚ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਦੋਸਤੋ, ਇਹਨਾਂ ਦਾ ਪਹਿਲਾ ਵਾਅਦਾ ਹੈ ਹਰ ਮਹੀਨੇ ਔਰਤਾਂ ਨੂੰ, ਮਹਿਲਾਵਾਂ ਨੂੰ ਇੱਕੀ ਸੌ ਰੁਪਏ ਮਹੀਨਾ ਹਰ ਮਹੀਨੇ। ਇਸ ਦਾ ਪਤਾ ਹੈ ਕਿੰਨਾ ਸਾਲਾਨਾ ਬੋਝ ਪੈਂਦਾ ਹੈ ਸਰਕਾਰ ਉੱਪਰ? ਵੀਹ ਤੋਂ ਲੈ ਕੇ ਬਾਈ ਹਜ਼ਾਰ ਕਰੋੜ ਰੁਪਏ ਅੰਦਾਜ਼ਨ। ਜੀ ਹਾਂ, ਅੰਦਾਜ਼ਨ ਵੀਹ ਤੋਂ ਬਾਈ ਹਜ਼ਾਰ ਕਰੋੜ ਰੁਪਏ। ਅੰਦਾਜ਼ਨ ਇਸ ਕਰਕੇ ਕਿਹਾ ਹੈ ਕਿਉਂਕਿ ਅਕਸਰ ਇਹ ਹੋ ਸਕਦਾ ਹੈ ਕਿ ਸਰਕਾਰ ਜਿਵੇਂ ਤਿੰਨ ਸੌ ਯੂਨਿਟ ਫ੍ਰੀ ਬਿਜਲੀ ਵਿੱਚ ਕੁਝ ਸ਼ਰਤਾਂ ਲਗਾ ਦਿੱਤੀਆਂ ਸਨ, ਇੰਜ ਹੀ ਇਹ ਸ਼ਰਤਾਂ ਲਗਾ ਦੇਵੇ ਕਿ ਜੋ ਨੌਕਰੀ ਪੇਸ਼ਾ ਔਰਤਾਂ ਹਨ, ਸ਼ਾਇਦ ਉਹਨਾਂ ਨੂੰ ਇਹ ਰਕਮ ਨਾ ਮਿਲੇ। ਤਾਂ ਵੀ ਦੋਸਤੋ, ਸਰਕਾਰ ਵੱਲ ਇਸ ਦਾ ਜੋ ਖਰਚ ਬਣਦਾ ਹੈ ਉਹ ਹੈ ਲਗਭਗ ਵੀਹ ਹਜ਼ਾਰ ਤੋਂ ਲੈ ਕੇ ਬਾਈ ਹਜ਼ਾਰ ਕਰੋੜ ਰੁਪਏ। ਸੋਚੋ ਦੋਸਤੋ, ਦਿੱਲੀ ਸਰਕਾਰ ਤਾਂ ਪਹਿਲਾਂ ਹੀ ਲਗਭਗ ਆਪਣੇ ਬਜਟ ਵਿੱਚ ਛੇ ਹਜ਼ਾਰ ਕਰੋੜ ਦਾ ਘਾਟਾ ਝੱਲਦੀ ਹੈ। ਇਸ ਘਾਟੇ ਨੂੰ ਲੁਕਾਉਣ ਲਈ ਉਹ ਫਲਾਈਓਵਰਾਂ ਦਾ ਕੰਮ, ਅਰਬਨ ਡਿਵੈਲਪਮੈਂਟ ਦਾ ਕੰਮ, ਉਹ ਵੀ ਤਾਂ ਲਗਭਗ ਠੱਪ ਕਰ ਹੀ ਦਿੰਦੀ ਹੈ ਤਾਂ ਜੋ ਕਿ ਬਜਟ ਘਾਟਾ ਕਵਰ ਕੀਤਾ ਜਾਵੇ। ਹੁਣ ਇਹ ਜੋ ਨਵਾਂ ਖਰਚ ਪਵੇਗਾ ਸਰਕਾਰ ਦੇ ਸਿਰ ਲਗਭਗ ਸਾਲਾਨਾ ਵੀਹ ਹਜ਼ਾਰ ਕਰੋੜ ਰੁਪਏ, ਦੋਸਤੋ ਆਵੇਗਾ ਕਿੱਥੋਂ? ਜੇ ਵਾਅਦਾ ਪੂਰਾ ਕਰਨਾ ਹੈ ਤਾਂ ਕੀ ਕੀਤਾ ਜਾਵੇਗਾ? ਜਾਂ ਤਾਂ ਖਰਚ ਇੱਧਰ ਉੱਧਰੋਂ ਪੂਰੇ ਕੀਤੇ ਜਾਣਗੇ ਜਾਂ ਫਿਰ ਕਰਜ਼ਾ ਚੁੱਕਿਆ ਜਾਵੇਗਾ। ਅੰਦਾਜ਼ਾ ਲਾਈਏ ਤਾਂ ਸੱਠ ਹਜ਼ਾਰ ਕਰੋੜ ਦੇ ਕਰੀਬ ਇਹ ਖਰਚਾ ਬਣਦਾ ਹੈ, ਜਦੋਂ ਕਿ ਸਰਕਾਰ ਦੀ ਇਸ ਵੇਲੇ ਸਾਲਾਨਾ ਆਮਦਨ ਹੈ ਬਾਹਠ ਹਜ਼ਾਰ ਕਰੋੜ ਰੁਪਏ। ਦੋਸਤੋ, ਇਹ ਹਰ ਸਾਲ ਵੀਹ ਹਜ਼ਾਰ ਕਰੋੜ ਦਾ ਖਰਚ ਤਿੰਨ ਸਾਲ ਬਾਅਦ ਸਰਕਾਰ ਦੀ ਅੱਜ ਦੀ ਆਮਦਨ ਦੇ ਬਰਾਬਰ ਹੋ ਜਾਵੇਗਾ। ਤੁਹਾਨੂੰ ਸੁਣ ਕੇ, ਅੰਕੜਿਆਂ ਦੀ ਸੱਚਾਈ ਜਾਣ ਕੇ ਹਾਸਾ ਆਇਆ? ਟੈਕਸਾਂ ਰਾਹੀਂ ਕਿੰਨੀ ਕੁ ਆਮਦਨ ਸਰਕਾਰ ਵਧਾ ਲਏਗੀ ਇਹਨਾਂ ਤਿੰਨਾਂ ਸਾਲਾਂ ਵਿੱਚ? ਲਗਭਗ ਅੰਦਾਜ਼ਾ ਲਾਈਏ ਸੌ ਕਰੋੜ, ਹਜ਼ਾਰ ਕਰੋੜ, ਪੰਜ ਹਜ਼ਾਰ ਕਰੋੜ, ਵੱਧ ਤੋਂ ਵੱਧ ਦਸ ਹਜ਼ਾਰ ਕਰੋੜ। ਫਿਰ ਉਸ ਤੋਂ ਬਾਅਦ ਜੋ ਖਰਚ ਦਿੱਲੀ ਦੇ, ਇੰਜ ਦਿੱਲੀ ਦੀਵਾਲੀਆ ਹੋ ਜਾਵੇਗੀ। ਦੀਵਾਲੀਆ ਹੋਣ ਦੀ ਸਥਿਤੀ ਵਿੱਚ ਲਗਭਗ ਆ ਹੀ ਜਾਵੇਗੀ। ਫਿਰ ਉਹ ਕੀ ਕਰੇਗੀ? ਫਿਰ ਉਹ ਕੇਂਦਰ ਸਰਕਾਰ ਨੂੰ ਕਹੇਗੀ ਕਿ ਕਰਜ਼ੇ ਦਾ ਬੋਝ ਘਟਾਓ। ਸਰਕਾਰ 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 ਕੀ ਕਰੇਗੀ? ਕਿਉਂਕਿ ਇਹਨਾਂ ਲੀਡਰਾਂ ਦੇ ਤਾਂ ਆਪਣੇ ਘਰ ਭਰੇ ਹੀ ਹੋਣਗੇ ਇਹਨਾਂ ਸਾਲਾਂ ਦੌਰਾਨ, ਪਾਰਟੀ ਕੋਲ ਵੀ ਚੰਗਾ ਵਾਹਵਾ ਫੰਡ ਹੋਵੇਗਾ, ਪਰ ਆਮ ਲੋਕ, ਦਿੱਲੀ ਉਹ ਤਾਂ ਬੇਹਾਲ ਹੋ ਜਾਵੇਗੀ।
ਇਹਨਾਂ ਨੇ ਇੰਜ ਹੀ ਪੰਜਾਬ ਵਿੱਚ ਵੀ ਤਾਂ ਵਾਅਦੇ ਕੀਤੇ ਸਨ, ਸਭ ਤੋਂ ਵੱਡੇ ਸਮਾਜਿਕ ਵਾਅਦੇ, ਉਸ ਬਾਰੇ ਵੀ ਥੋੜ੍ਹਾ ਗੱਲ ਕਰ ਹੀ ਲੈਂਦੇ ਹਾਂ। ਦੋਸਤੋ, ਇਹਨਾਂ ਦਾ ਸਭ ਤੋਂ ਵੱਡਾ ਸਮਾਜਿਕ ਵਾਅਦਾ ਸੀ ਨਸ਼ਾ ਮੁਕਤੀ ਦਾ। ਕੀ ਦੋਸਤੋ ਪੰਜਾਬ ਵਿੱਚ ਇਹ ਵਾਅਦਾ ਵਫਾ ਹੋਇਆ? ਪਰ ਸਾਡੇ ਸ਼ਾਸਕ ਨੀਰੋ ਉਹ ਤਾਂ ਬੰਸਰੀ ਵਜਾ ਰਿਹਾ ਹੈ। ਨਹੀਂ ਨਹੀਂ ਦੋਸਤੋ, ਅੱਜ ਕੱਲ੍ਹ ਉਹ ਚੁਟਕਲੇ ਸੁਣਾਉਂਦਾ ਹੈ। ਨੀਰੋ ਬਹੁਤ ਵਧੀਆ ਚੁਟਕਲੇ ਸੁਣਾਉਂਦਾ ਹੈ। ਪਰ ਕੀ ਦੋਸਤੋ ਦਿੱਲੀ ਦੀ ਜਨਤਾ ਖੁਸ਼ ਹੋਵੇਗੀ? ਪੁਜਾਰੀ ਵਰਗ, ਗ੍ਰੰਥੀ ਵਰਗ, ਕੀ ਇਹਨਾਂ ਨੂੰ ਖੁਸ਼ੀਆਂ ਪ੍ਰਾਪਤ ਹੋਣਗੀਆਂ? ਕੀ ਦੋਸਤੋ ਇਹ ਖੁਸ਼ੀਆਂ ਪੰਜਾਬ ਦੇ ਗ੍ਰੰਥੀ ਸਿੰਘਾਂ, ਪੁਜਾਰੀਆਂ, ਉਹਨਾਂ ਦੇ ਪਰਿਵਾਰਾਂ ਨੂੰ ਨਹੀਂ ਹਾਸਲ ਹੋਣੀਆਂ ਚਾਹੀਦੀਆਂ? ਗਰੀਬ ਪੁਜਾਰੀਆਂ ਦੇ ਘਰ ਵੀ ਤਾਂ ਠੀਕ ਠਾਕ ਰੋਟੀ ਪੱਕਦੀ ਹੀ ਹੋਣੀ ਚਾਹੀਦੀ ਹੈ। ਜੇ ਦਿੱਲੀ ਵਿੱਚ ਉਹ ਘਿਓ ਨਾਲ ਚੋਪੜੀ ਖਾਣ ਦੀ ਉਮੀਦ ਰੱਖ ਰਹੇ ਹਨ ਤਾਂ ਪੰਜਾਬ ਵਿੱਚ ਉਹਨਾਂ ਨੂੰ ਇਹ ਫਾਇਦਾ ਕਿਉਂ ਨਹੀਂ ਮਿਲਣਾ ਚਾਹੀਦਾ? ਤੁਸੀਂ ਕਮੈਂਟ ਕਰ ਸਕਦੇ ਹੋ। ਸੋ ਜਲਦ ਤੋਂ ਜਲਦ ਪੰਜਾਬ ਵਿੱਚ ਵੀ ਦਿੱਲੀ ਵਾਂਗ ਇਹ ਸਰਕਾਰ ਅਠਾਰਾਂ ਹਜ਼ਾਰ ਰੁਪਏ ਮਹੀਨੇ ਹਰ ਮਹੀਨੇ ਗ੍ਰੰਥੀਆਂ ਅਤੇ ਪੁਜਾਰੀਆਂ ਨੂੰ ਦੇਣਾ ਸ਼ੁਰੂ ਕਰ ਦੇਵੇ। ਪਰ ਅੰਤ ਵਿੱਚ ਦੋਸਤੋ ਇੱਕ ਹੋਰ ਸੱਚਾਈ, ਜੇ ਦਿੱਲੀ ਵਿੱਚ ਕਾਂਗਰਸ ਪਾਰਟੀ ਥੋੜ੍ਹਾ ਵੀ ਆਪਣੇ ਪੈਰਾਂ 'ਤੇ ਖੜ੍ਹਾ ਹੋਣ ਵੱਲ ਗਈ ਤਾਂ ਤਾਂ ਆਮ ਆਦਮੀ ਪਾਰਟੀ ਜਾਂ ਤਾਂ ਦਿੱਲੀ ਵਿੱਚ ਮੂਧੇ ਮੂੰਹ ਜਾਂ ਫਿਰ ਖਜੂਰ ਵਿੱਚ ਲਟਕਣ ਵਾਲੀ ਸਥਿਤੀ ਵਿੱਚ ਹੋਵੇਗੀ। ਕਾਂਗਰਸ ਦੀ ਥੋੜ੍ਹੀ ਜਿਹੀ ਵੀ ਜਿੱਤ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਹਾਰ ਦੇ ਬਰਾਬਰ ਹੋਵੇਗੀ। ਅੰਤ ਵਿੱਚ ਦੋਸਤੋ, ਪੋਲੀਟੀਸ਼ੀਅਨ ਕੀ ਹੁੰਦੇ ਹਨ ਤੁਸੀਂ ਵੀ ਜਾਣਦੇ ਹੀ ਹੋ। ਸਿੱਖਣ ਵਾਲੀ ਗੱਲ ਇਹ ਹੈ ਕਿ ਇਹ ਆਮ ਜਨਤਾ ਨੂੰ ਭੋਲੇ ਨਹੀਂ, ਮੂਰਖ ਸਮਝਦੇ ਹਨ। ਪਰ ਅਸੀਂ ਕੀ ਸਮਝਦੇ ਹਾਂ ਆਪਣੇ ਆਪ ਨੂੰ? ਅਸੀਂ ਜਾਤਾਂ ਵਿੱਚ, ਧਰਮਾਂ ਵਿੱਚ ਡਿਵਾਈਡ ਹੋਏ, ਅਸੀਂ ਹੰਕਾਰੀ ਹੋਏ, ਅਸੀਂ ਪੋਲੀਟੀਸ਼ੀਅਨਾਂ ਦੀ ਨਜ਼ਰ ਵਿੱਚ ਕੀ ਹਾਂ, ਇੱਕ ਵਾਰੀ ਜ਼ਰੂਰ ਸੋਚਿਓ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ।